ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਅੱਜ ਆਪਾਂ ਘੁੰਮਣ ਆਏ ਸੀਗੇ ਇੱਧਰ ਨੂੰ। ਦੇਖੋ, ਇੱਕ ਐਸੀ ਚੀਜ਼ ਦਿਖਾਉਂਦੇ ਆਂਗੇ ਜਿਹੜੀ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈਗੀ। ਦੇਖੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਨਾ, ਕਿੰਨੀਆਂ ਮੱਝਾਂ ਗਾਵਾਂ ਨੇਗੀਆਂ ਜਿਹੜੀਆਂ। ਆਹ ਦੇਖੋ, ਖਾਸ ਨਾ ਇਹ ਅਕਬਰਪੁਰ ਪਿੰਡ ਹੈ। ਨਹਿਰ ਦੇ ਕੰਢਾਈ ਬਿਲਕੁਲ ਬਹੁਤ ਸੋਹਣਾ ਇਹਨਾਂ ਨੇ ਜਿਹੜਾ ਬਰੋਟਾ ਪਾਲਿਆ ਹੋਇਆ ਹੈਗਾ, ਇਹਨੂੰ ਬਹੁਤ ਸਾਂਭ ਸੰਭਾਲ ਕਰੀ ਹੋਈ ਇਹਨਾਂ ਨੇ। ਕਈ ਪਿੰਡਾਂ ਦੇ ਵਿੱਚ ਵੱਢ ਵੱਢ ਕੇ ਨਿਬੇੜੀ ਜਾਂਦੇ ਨੇ ਦਰਖਤਾਂ ਨੂੰ, ਤੇ ਪਰ ਇੱਥੇ ਗੱਲ ਉਲਟ ਆ, ਇੱਥੇ ਬਹੁਤ ਵਧੀਆ ਇਹਨਾਂ ਦੀ ਗੱਲ ਆ ਗਈ। ਦੇਖੋ, ਜਿਹੜੀ ਇਹਨਾਂ ਨੇ ਬਰੋਟਾ ਪਾਲਿਆ ਹੋਇਆ ਹੈਗਾ, ਤੁਹਾਨੂੰ ਦਿਖਾਉਂਦੇ ਹਾਂ ਡੰਗਰਾਂ ਨੂੰ ਵੀ ਕਿੰਨੀ ਆਰਾਮਦਾਰੀ ਆ ਗਰਮੀ ਸਰਦੀ ਦੇ ਵਿੱਚ, ਕਿੰਨੇ ਵਧੀਆ ਡੰਗਰ ਇੱਥੇ ਕਿੰਨੇ ਸ਼ਾਨਦਾਰ ਦਰਖਤ ਨੇ ਇਹਨਾਂ ਨੇ ਪਾਲੇ ਹੋਏ। ਦੇਖੋ, ਆ ਕਿੰਨਾ ਵਧੀਆ ਬਰੋਟਾ ਗਾ, ਉਹ ਪਰਲੇ ਪਾਸੇ ਕਿੰਨਾ ਵਧੀਆ ਬਰੋਟਾ। ਦੇਖੋ, ਆ ਕਿੰਨੇ ਵਧੀਆ ਡੰਗਰ ਨੇ ਜਿਹੜੇ ਐਨ ਨਜ਼ਾਰੇ ਨਾਲ, ਖੁੱਲ੍ਹੀ ਡੁੱਲ੍ਹੀ ਜਗ੍ਹਾ ਗੀ। ਦੇਖੋ, ਕਿੰਨੇ ਸੋਹਣੇ ਕੰਮ ਨੇ ਪਿੰਡਾਂ ਵਾਲਿਆਂ ਦੇ। ਆਹ ਅਕਬਰਪੁਰ ਪਿੰਡ ਹੈਗਾ, ਨਹਿਰ ਦੇ ਉੱਪਰ ਹੀ ਦੇਖੋ ਕਿੰਨਾ ਵਧੀਆ। ਪਰ ਅੱਜ ਕੱਲ੍ਹ ਪਿੰਡਾਂ ਦੇ ਵਿੱਚੋਂ ਇਹ ਚੀਜ਼ਾਂ ਖਤਮ ਹੋ ਗਈਆਂ, ਲੋਕਾਂ ਨੇ ਕਬਜ਼ੇ ਕਰ ਲਏ ਵੱਢ ਵੱਢ ਕੇ ਇਹ ਚੀਜ਼ਾਂ। ਤੇ ਦੇਖੋ, ਕਿੰਨਾ ਵਧੀਆ ਬਣਾਇਆ ਹੋਇਆ ਹੈਗਾ। ਦੇਖੋ, ਕਿੰਨਾ ਸੋਹਣਾ ਡੰਗਰ ਖੜ੍ਹੇ ਨੇਗੇ, ਇੱਥੇ ਹੀ ਨਹਾਉਂਦੇ ਨੇ, ਇੱਥੇ ਹੀ ਪਾਣੀ ਪੀਂਦੇ ਨੇਗੇ। ਬਹੁਤ ਸੋਹਣਾ ਕੰਮ ਆ ਗਾ। ਆਪਾਂ ਨੂੰ ਇਦਾਂ ਲੱਗਦਾ ਗਾ ਜਿੱਦਾਂ ਆਪਾਂ ਕਿਸੇ ਪਹਾੜੀ ਇਲਾਕੇ ਦੇ ਵਿੱਚ ਘੁੰਮਦੇ ਹੋਈਏ ਨਾ। ਦੇਖੋ, ਕਿੰਨੀ ਸੋਹਣੀ ਸੜਕ ਆ ਗਈ ਵਿਚਾਲ ਦੀ, ਇੱਧਰ ਵੀ ਨਹਿਰ ਆ, ਇੱਧਰ ਵੀ ਕਿੰਨੀ ਵਧੀਆ ਗ੍ਰੀਨਰੀ ਆ। ਕੁਦਰਤ ਦੇਖੋ ਕਿੰਨੀ ਵਧੀਆ ਚੀਜ਼ਾਂ ਨੇ ਜਿਹੜੀਆਂ ਕੁਦਰਤ ਨੇ ਆਪਾਂ ਨੂੰ ਦਿੱਤੀਆਂ ਨੇਗੀਆਂ। ਤੇ ਦੇਖੋ, ਬਿਲਕੁਲ ਇਦਾਂ ਗਾ ਵੀ ਜਿਵੇਂ ਪਹਾੜੀ ਇਲਾਕਾ ਹੁੰਦਾ ਗਾ। ਸੜਕਾਂ ਦੇਖੋ, ਐ ਆਪਣਾ ਰਸਤਾ ਵਿੱਚ ਦੀ ਕਿੰਨਾ ਸੋਹਣਾ ਬਣਾਇਆ ਹੋਇਆ। ਨਹਿਰ ਵੀ ਬਿਲਕੁਲ ਸੁੱਕੀ ਪਈ ਹੈਗੀ, ਮੈਨੂੰ ਲੱਗਦਾ ਇਹਦਾ ਕੋਈ ਕੰਮ ਕੁੰਮ ਚੱਲ ਰਿਹਾ ਹੈਗਾ ਤੇ ਪਾਣੀ ਨਹੀਂ ਹੈਗਾ ਨਹਿਰ ਦੇ ਵਿੱਚ। ਤੇ ਸਾਹਮਣੇ ਜੀ ਗੁਰਦੁਆਰਾ ਘਨੌੜ ਸਾਹਿਬ, ਇਤਿਹਾਸਕ ਗੁਰੂ ਘਰ ਆ ਜੀ, ਤਿੰਨ ਪਾਤਸ਼ਾਹੀਆਂ ਦਾ ਗੁਰੂ ਘਰ ਆ। ਤੁਸੀਂ ਦੇਖ ਸਕਦੇ ਹੋਗੇ ਨਹਿਰ ਦੇ ਬਿਲਕੁਲ ਕੰਢਾਏ ਦੇ ਉੱਤੇ। ਜੋ ਮੰਗੋ ਉਹ ਮਿਲਦਾ, ਕੋਈ ਐਸੀ ਚੀਜ਼ ਨਹੀਂ ਜਿਹੜੀ ਇਹ ਦਰ ਤੋਂ ਨਹੀਂ ਮਿਲਦੀ ਹੈਗੀ। ਤੇ ਬਾਕੀ ਆਹ ਪੁਲ ਪਹਿਲਾਂ ਹੈਗਾ ਸੀ ਤੇ ਉਹ ਹੁਣ ਮੈਨੂੰ ਲੱਗਦਾ ਵੀ ਸ਼ਾਇਦ ਚੇਂਜ ਕਰਕੇ ਇੱਧਰ ਨਵਾਂ ਬਣਾਤਾ। ਆਹ ਪੁਲ ਸਾਹਮਣੇ ਨਵਾਂ ਬਣਾਤਾ। ਤੇ ਬਾਕੀ ਨਹਿਰ ਅੱਜ ਬਿਲਕੁਲ ਖਾਲੀ ਹੈਗੀ। ਦੇਖੋ, ਕੋਈ ਇਹਦੇ 'ਚ ਪਾਣੀ ਨਹੀਂ ਹੈਗਾ, ਕੁਛ ਨਹੀਂ ਹੈਗਾ ਨਹਿਰ ਦੇ ਵਿੱਚ। ਸ਼ੁਕਰ ਕਰੋ ਅੱਜ ਬਚ ਗਿਆ, ਚਾਈਨਾ ਡੋਰ ਫਸ ਗਈ ਆ ਕੇ, ਪਰ ਉਹ ਥੋੜ੍ਹੀ ਜਿਹੀ ਨੀਵੀਂ ਸੀਗੀ, ਮੋਟਰਸਾਈਕਲ ਦੇ ਚੱਕੇ ਦੇ ਵਿੱਚ ਫਸ ਗਈ, ਬੈਕ ਸਾਈਡ ਦੇ ਉੱਤੇ ਅਲਾਏ ਵੀਲ ਨੂੰ ਲਿਪਟ ਗਈ। ਜੇ ਕਿਤੇ ਥੋੜ੍ਹੀ ਜਿਹੀ ਉਹ ਹੁੰਦੀ, ਮੇਰੀ ਗਰਦਨ ਵੱਢ ਦਿੰਦੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀਰੇ ਵੀ ਚਾਈਨਾ ਡੋਰ ਆ ਜਿਹੜੀ ਉਹ ਨਾ ਵਰਤੋ ਤੁਸੀਂ। ਤੇ ਨਿੱਕੇ ਨਿੱਕੇ ਬੱਚੇ ਅੱਜ ਕੱਲ੍ਹ ਪਤੰਗ ਚੜ੍ਹਾ ਰਹੇ ਨੇ ਚਾਈਨਾ ਡੋਰ ਨਾਲ। ਦੁਕਾਨਦਾਰਾਂ ਨੂੰ ਖਾਸ ਕਰਕੇ ਬੇਨਤੀ ਆ ਵੀ ਚਾਈਨਾ ਡੋਰ ਨਾ ਵਰਤੋ, ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਤੁਹਾਨੂੰ ਦਿਖਾਨਾ ਗਾ ਕਿੱਦਾਂ ਚੱਕੇ ਦੇ ਵਿੱਚ ਫਸ ਰਹੀ ਆ। ਮੈਂ ਤਾਰ ਰਿਹਾ ਗਾ, ਹੱਥ ਨਾਲ ਵੀ ਨਹੀਂ ਉਤਰ ਰਹੀ ਹੈਗੀ, ਇੰਨੀ ਪੱਕੀ ਡੋਰ ਆ। ਤੁਹਾਨੂੰ ਦਿਖਾਨਾ ਮੈਂ। ਆਹ ਦੇਖੋ, ਆਹ ਕਿੰਨੀ ਜਿਹੜੀ ਡੋਰ ਆ ਮੋਟਰਸਾਈਕਲ ਦੇ ਉਹਦੇ ਨਾਲ ਲਿਪਟ ਗਈ, ਸਾਰੀ ਚਾਈਨਾ ਡੋਰ ਆ ਗਈ ਇਹ। ਆਹ ਦੇਖੋ, ਇਹਦਾ ਸ਼ੁਕਰ ਕਰੋ ਵੀ ਮੋਟਰਸਾਈਕਲ ਨਾਲ ਸਰ ਗਿਆ, ਜੇ ਕਿਤੇ ਉਹ ਹੁੰਦਾ। ਆਹ ਦੇਖੋ, ਸਾਰੀ ਲਿਪਟੀ ਪਈ ਆ, ਦੇਖੋ ਕਿੰਨੀ ਹੈਗੀ, ਪੂਰਾ ਇਹਨੇ ਵੱਢ ਦੇਣਾ ਸੀਗਾ, ਬਚਾ ਰਹਿ ਗਿਆ। ਕੱਢ ਰਹੇ ਨੇਗੇ ਡੋਰ ਇਹਦੇ ਚੋਂ। ਤੇ ਆਹ ਦੇਖ ਲੈ, ਜਵਾਕ ਦੇ ਹੱਥ ਤੇ ਵੀ ਲੱਗੀ ਡੋਰ ਕੱਢਦੇ ਕੱਢਦੇ, ਇੰਨੀ ਜ਼ਿਆਦਾ ਉਹ ਹੁੰਦੀ ਆ। ਹੁਣ ਉਧਰ ਮੋਠ ਨੇ ਕੰਮ ਲੋਟ ਕਰਿਆ ਤੇ ਕੱਢਦੇ ਕੱਢਦੇ ਆ ਦੇਖੋ, ਆ ਪਈ ਆ ਕੱਢੀ, ਕੱਢ ਰਿਹਾ ਹੈਗਾ ਮੁੰਡਾ। ਸਾਰੀ ਕੱਢ ਦੇ ਮੇਰਾ ਪੁੱਤ, ਹੈ। ਹਾਂ, ਆ ਕੱਢ ਰਿਹਾ ਹੈਗਾ। ਬਸ ਆ ਹੁਣ ਇਹਦੇ ਪਲਾਸ ਨਾਲ ਖਿੱਚ ਦੇਗਾ, ਪਲਾਸ ਨਾਲ ਖਿੱਚਦੇ ਇਹ। ਕੱਢ ਦੋ, ਪਲਾਸ ਨਾਲ ਕੱਢ ਦੋ ਡੋਰ ਜੀ ਸਾਰੀ ਇਹ।
ਏਕਮਾ।
ਕੱਢ ਦੇ ਏਕਮ ਓਏ, ਸਾਰੀ ਕੱਢ ਦੇ। ਤੇ ਅਸੀਂ ਹੁਣ ਜਰ ਦੇ ਪਿੰਡ ਦੇ ਗਰਾਊਂਡ ਦੇ ਵਿੱਚ, ਸਾਹਮਣੇ ਸਟੇਡੀਅਮ ਆਗਾ ਬੜਾ ਵੱਡਾ, ਸਾਡੇ ਪਿੰਡ ਦਾ ਸਟੇਡੀਅਮ ਆਗਾ ਇਹ। ਤੇ ਹੁਣ ਦੇਖਦੇ ਆ, ਨਿੱਕੇ ਨਿੱਕੇ ਕਤੂਰੇ ਨੇਗੇ ਉੱਥੇ, ਤੇ ਹੁਣ ਕਤੂਰਿਆਂ ਨੂੰ ਰੋਟੀ ਪਾਉਣੇ ਉਹਨਾਂ ਨੂੰ ਜੇ ਉੱਥੇ ਲੱਭ ਗਏ, ਕਿਉਂਕਿ ਇੱਥੇ ਇੱਕ ਕੁੱਤੀ ਸੂਈ ਹੋਈ ਤੀ, ਦੇਖਦੇ ਆ ਜੇ ਬੈਠੇ ਹੋਏ ਤਾਂ ਉਹਨਾਂ ਨੂੰ ਪਾ ਦਾਂਗੇ। ਬਾਕੀ ਦੇਖਦੇ ਆਂਗੇ ਕਿਵੇਂ ਬਣਦਾ ਗਾ, ਜੇ ਲੱਭ ਗਏ ਤਾਂ ਉਹਨਾਂ ਨੂੰ ਰੋਟੀ ਪਾ ਦਾਂਗੇ। ਉਰੇ ਨੇ ਕਤੂਰੇ ਜੇ ਓਏ ਬੈਠੇ ਨੇ ਉਰੇ। ਹਾਂ, ਆ ਜਾ। ਐ ਕੀ ਹੋਊਗਾ? ਆ ਇਹ ਮੁੰਡਾ ਜੂਵੀ ਯੁਵਰਾਜ, ਓਏ ਤੂੰ ਹੀ ਨਾ ਮੇਰਾ ਸਿਰ ਪਾੜ ਦੀਂ। ਇਹ ਮੁੰਡਾ ਬਹੁਤ ਵਧੀਆ ਖੇਡਦਾ। ਤੇ ਚਲੋ ਹੁਣ ਆਪਾਂ ਦੇਖਦੇ ਆਂਗੇ। ਹਾਂ ਬਾਈ, ਲੈ ਰਿਹਾ ਨਜ਼ਾਰੇ? ਚੱਲ ਵਧੀਆ। ਤੇ ਉਹ ਖੜ ਜਾ। ਤੇ ਲੱਭ ਗਏ ਕੁੱਤੇ ਓਏ? ਹੈਂ? ਨਿੱਕੇ ਨਿੱਕੇ ਨੇ ਹਨਾ? ਸਾਰੀਆਂ ਪਾ ਦੇ ਇਹਨਾਂ ਨੂੰ, ਹੋਰ ਵੀ ਬਾਰੇ ਸਿੱਟ ਦੇ, ਉਰੀ ਸਿੱਟ ਦੇ। ਪਾ ਦੇ, ਆ ਬੁਰਕੀਆਂ ਜਿਹੀਆਂ ਕਰਕੇ ਪਾ ਦੇ। ਪਾ ਦੇ, ਪਾ ਦੇ। ਬਸ, ਬਸ, ਇੰਨਾ ਬਣਾ ਬਰੀਕ ਕਰ। ਇੰਨਾ ਬਰੀਕ ਨਾ ਕਰ ਬੁਗੇ ਇਹਨੂੰ। ਪਾ ਦੇ, ਪਾ ਦੇ, ਪਾ ਦੇ। ਕਿੰਨੇ ਪਿਆਰੇ ਨੇ ਉਹ ਨਿੱਕੇ ਨਿੱਕੇ ਜਿਹੇ। ਦੇਖੋ ਨਿੱਕੇ ਨਿੱਕੇ ਜਿਹੇ ਕਿੰਨੇ ਪਿਆਰੇ ਕੁੱਤੇ ਨੇਗੇ ਇਹ। ਖਾਸੇ ਨੇਗੇ। ਤੇ ਚਲੋ ਬਸ ਪਾ ਦੇ ਹੁਣ, ਸਿੱਟ ਦੇ ਸਾਰੀਆਂ। ਹੈਂ? ਬਸ ਸਿੱਟ ਦੇ, ਸਿੱਟ ਦੇ, ਐਂ ਸਿੱਟ ਦੇ। ਹਾਂ, ਇਹਨਾਂ ਨੂੰ ਹਾਂ ਹੀ ਰੱਖ ਦੇ, ਇੱਥੇ ਲਵੇ ਜੇ ਰੱਖ ਦੇ। ਨਾ, ਖਾ ਲੈਣਗੇ, ਆਪੇ ਖਾ ਲੈਣਗੇ। ਇੰਨਾ ਬਣਾ ਬਰੀਕ ਜਿਹਾ ਕਰ, ਇਹਨਾਂ ਨੂੰ ਸੈੱਟ ਜਿਹਾ ਕਰ ਪਹਿਲਾਂ ਉਹਨਾਂ ਨੂੰ। ਵਿਚਾਲੇ ਕਾਹਨੂੰ ਫਸਾਤੀ, ਇੱਟਾਂ ਜਿਹੀਆਂ ਪਰਾਂ ਨੂੰ ਕਰ ਦੇ, ਇੱਟਾਂ ਜਿਹੀਆਂ ਸਾਈਡ ਤੇ ਕਰ ਦੇ। ਇੱਧਰ ਖੇਡ ਰਹੇ ਨੇਗੇ ਮੁੰਡੇ।
ਚਲ ਆ ਜਾ, ਆ ਜਾ, ਆ ਜਾ, ਭੱਜਿਆ ਭੱਜਿਆ ਬਸ। ਤੇ ਹੁਣ ਅਸੀਂ ਜਾ ਰਹੇ ਹਾਂਗੇ, ਅੱਜ ਵੀਰਵਾਰ ਹੈਗਾ ਤੇ ਬਾਬੇ ਤੇ ਮੱਥਾ ਟੇਕਦੇ ਆਂਗੇ ਹੁਣ ਜਾ ਕੇ। ਨਾਲੇ ਤੁਹਾਨੂੰ ਬਾਬੇ ਦੇ ਦਰਸ਼ਨ ਕਰਾਉਂਦੇ ਆਂਗੇ, ਨਾਲੇ ਟੇਕਦੇ ਆਂਗੇ ਮੱਥਾ ਚੱਲ ਕੇ ਬਾਬੇ ਤੇ। ਤੇ ਚਲੋ ਫਿਰ ਹੁਣ ਚੱਲੀਏ, ਤੁਹਾਨੂੰ ਵੀ ਕਰਵਾਉਂਦੇ ਆਂਗੇ ਦਰਸ਼ਨ। ਜੈ ਹੋ। ਇਹ ਸਾਹਮਣੇ ਬਾਬਾ ਜੀ ਦਰਗਾਹ ਦੇ ਕਰੋ ਦਰਸ਼ਨ ਜੀ। ਸੱਚੇ ਪਾਤਸ਼ਾਹ ਜੀ। ਇਹ ਹੈ ਜੀ ਸਾਡੇ ਪਿੰਡ ਲਾਲਾਂ ਵਾਲੇ ਪੀਰ ਜੀ ਦੀ ਦਰਗਾਹ। ਦੇਖੋ, ਬਹੁਤ ਸੋਹਣੀ ਬਣਾਈ ਹੋਈ ਹੈਗੀ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ। ਅੱਛਾ ਜੀ। ਤੇ ਹੁਣ ਜੋਬਨ ਆਪਾਂ ਨੂੰ ਦਊ ਪ੍ਰਸ਼ਾਦ। ਜੋਬਨ ਦੀ ਪੱਕੀ ਡਿਊਟੀ ਇੱਥੇ। ਆ ਵੀ ਚੱਲੀਏ। ਠੰਡ ਨਹੀਂ ਲੱਗਦੀ ਹੈਗੀ? ਲੱਤਾਂ ਨੰਗੀਆਂ ਕਰੀ ਫਿਰਦਾ ਤੂੰ।
ਲੈ ਲਾ।
ਇਹਨੂੰ ਜਮੀ ਠੰਡ ਨਹੀਂ ਲੱਗਦੀ ਮੁੰਡੇ ਨੂੰ, ਲੱਤਾਂ ਨੰਗੀਆਂ ਕਰੀ ਫਿਰਦਾ ਇਹ।